¡Gracias!

ਇਨਕਲਾਬ ਜੰਦਾਬ ਬੋਲੇ ਸੋਨਹਿਰ ਜੰਦਾਬ ਕਲਾਨੌਰ ਕਸਬਾ ਇਤਿਹਾਸਿਕ ਕਸਬਾ ਜਿੱਥੇ ਅਕਬਰ ਦੀ ਤਾਜ ਪੋਸ਼ੀ ਹੋਈ ਸੀ ਵਧੀਆ ਰਾਜਾ ਮੰਨਿਆ ਗਿਆ ਸੀ ਅਕਬਰ ਜਿਹੜਾ ਦੀਨੇ ਇਲਾਹੀ ਕਰਦਾ ਸੀ ਦੀਨੇ ਇਲਾਹੀ ਮਤਲਬ ਸਾਰੇ ਧਰਮਾਂ ਦੇ ਬੰਦਿਆਂ ਨੂੰ ਬਿਠਾ ਕੇ ਵਿਚਾਰ ਵਟਾਂਦਰੇ ਕਰਦਾ ਸੀ ਦੀਨੇ ਇਲਾਹੀ ਕਹਿੰਦੇ ਸੀ ਇੱਥੇ ਤਾਜ ਪੱਛੀ ਹੋਈ ਉਹਨਾਂ ਇਤਿਹਾਸਿਕ ਕਸਬਾ ਹਜ ਮੈਂ ਤੁਹਾਡੇ ਕੋਲੇ ਆਇਆ 1 ਜੂਨ ਨੂੰ ਇੱਕ ਇਤਿਹਾਸ ਹੋਰ ਸਿਰਜਦੇ ਉਹ ਕਲਾ ਨੌਰ ਵਾਲਿਓ ਲਵ ਯੂ ਟੂ ਲਵ ਯੂ ਟੂ ਇਤਿਹਾਸ ਸਿਰਜਣ ਵਾਸਤੇ ਧਰਤੀ ਮਸ਼ਹੂਰ ਹੈ ਇਹ ਧਰਤੀ ਇਤਿਹਾਸ ਬਣਾਉਣ ਵਾਲੀ ਐ ਇੱਕ ਤਰੀਕ ਨੂੰ ਹੋਰ ਇਤਿਹਾਸ ਬਣਾ ਦਿਓ ਇੱਕ ਆ ਜਿਹੜੇ ਆਪਣੇ ਆਪ ਨੂੰ ਸਮਝਦੇ ਐ ਨਾ ਕਿ ਅਸੀਂ ਸਾਨੂੰ ਤਾਂ ਕੋਈ ਹਰਾ ਨਹੀਂ ਸਕਦਾ ਇਹ ਉਹ ਬੀਰੋ ਉਹਨਾਂ ਨੇ ਲੁੱਟਿਆ ਪੰਜਾਬ ਨੂੰ ਹਜੇ ਕਾਗਜ਼ ਕੱਢ ਰਹੇ ਆ ਆ ਜਿਹੜਾ ਤੁਹਾਡਾ ਕੈਂਡੀਡੇਟ ਹੈ ਇਥੋਂ ਕਾਂਗਰਸ ਵਾਲਾ ਉਹਦੇ ਉਹਦਾ ਜਿਹੜਾ ਬਹੁਤ ਵੱਡਾ ਉਹਦਾ ਸਮਾਨ ਆ ਰਿਹਾ ਆਉਣ ਵਾਲੇ ਦਿਨਾਂ 'ਚ ਮੈਂ ਵਿਧਾਨ ਸਭਾ 'ਚ ਕਿਹਾ ਸੀ ਮੈਂ ਕਿਹਾ ਆ ਰਿਹਾ ਹੈ ਸਮਾਨ ਪੱਕੇ ਪੈਰੀ ਕਰਾਂਗੇ ਕੰਮ ਜੋ ਉਹਨਾਂ ਨੇ ਲੁੱਟਿਆ ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਡੇ ਖੂਨ ਪਸੀਨੇ ਦੀ ਕਮਾਈ ਕਿਵੇਂ ਲੁੱਟੀ ਹੈ ਤੋ ਇਹਨਾਂ ਨੂੰ ਵੋਟ ਪਾ ਦਾਂਗੇ ਆਪਾਂ ਯਾਰ ਆਪਾਂ ਨੂੰ ਵੋਟ ਪਾ ਦਾਂਗੇ ਤਿੰਨ ਪੀੜੀਆਂ ਖਾ ਗਏ ਆਪਣੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾਪਾ ਖਾ ਗਏ ਕੀ ਰਹਿ ਗਿਆ ਹੁਣ ਬਾਹ ਦਰਖਤ ਵੀ ਯਾਰ ਆ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ ਗੁਰਦਾਸਪੁਰ ਵਾਲਿਓ ਐਤ ਕੀ ਤਾਂ ਬਦਲੋ ਆ ਤੁਹਾਡਾ ਆਪਣਾ ਪੁੱਤ ਹੈ ਤੁਹਾਡਾ ਆਪਣਾ ਭਰਾ ਹੈ ਨੌਜਵਾਨ ਮੁੰਡਾ ਕੰਮ ਕਰਨ ਦੀ ਇੱਛਾ ਹੈ ਕਹੇ ਨਾ ਕਾਇਨਿਤੀ ਯਾਦ ਰੱਖਿਓ ਏ ਜਿਹੜਾ ਐ ਕਹੇ ਜੀ ਮੇਰੀ ਆਖ ਅਦੇ ਨਾ ਵੋਟ ਪਾਇਓ ਕਿਉਂਕਿ ਉਹਦੇ ਕੋਲ ਜਾ ਵੀ ਨਹੀਂ ਸਕਦੇ ਤੁਸੀਂ ਉਹ ਕਹਿੰਦਾ ਮੇਰੀ ਤਾਂ ਆਖਰੀ ਹੈ ਮੈਂ ਕਿਹੜਾ ਆਉਣਾ ਹੁਣ ਇਹੋ ਜਿਹੇ ਜਵਾਕਾਂ ਨੂੰ ਵੋਟ ਪਾਉ ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਲੜਨੀਆਂ ਨੇ ਕੋਈ ਤਲਵਾਰ ਤਾਂ ਲੜ ਕੇ ਵੀ ਅਗਲੀ ਵਾਰ ਕਿਹੜਾ ਮੂੰਹ ਲੈ ਕੇ ਜਾਊਗਾ ਸੋ ਤੁਹਾਡੇ ਕੋਲ ਆਏ ਇਹ ਤੋਂ ਪਹਿਲਾਂ ਬੀਜੇਪੀ ਵਾਲੇ ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦੀਨਾ ਨਗਰ ਬੀਜੇਪੀ ਵਾਲੇ ਕਹਿੰਦੇ ਅਸੀਂ ਆ ਤੁਸੀਂ ਚੁਣਿਆ ਸੀ ਸਣੀ ਦਿਓਲ ਹਾਂ ਜੀ ਮੈਂ ਕਹਿੰਨਾ ਘਰ ਦੇ ਵਿੱਚ ਗੁਰਦਾਸਪੁਰ ਦੇ ਕਿਸੇ ਘਰ ਚ ਕੋਈ ਜਦੋਂ ਨਲਕਾ ਗੇੜਦਾ ਨਾ ਸਣੀ ਦਿਓ ਨੂੰ ਗਾਲ ਕੱਢਦਾ ਪਹਿਲਾਂ ਵੀ ਆ ਨਲਕਾ ਪੱਟਣ ਵਾਲੇ ਨੇ ਪੱਟਿਆ ਸੋ ਵੀਰੋ ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਪਸੀਬਤਾ ਤੋਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਗਿਆ ਨਾ ਪਿੰਡੇ ਦੇ ਹੰਡਾਈਆਂ ਨੇ ਕਦੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਆਪਾਂ ਆਪਣੇ ਪਿੰਡ ਵਾਲੇ ਆ ਆਪਾਂ ਹੰਡਾਈਆਂ ਹੋਈਆਂ ਆਪਾਂ ਇੱਥੇ ਰਹਿੰਦੇ ਆ ਆਪਾਂ ਨੂੰ ਸਾਰਾ ਪਤਾ ਹੈ ਇੱਕ ਬਲਦਾਂ ਵਾਲਾ ਰੇੜਾ ਜੋੜਿਆ ਹੋਇਆ ਬੋਰ ਵਾਲੇ ਸਾਰੀਆਂ ਗਰੀਬੀਆਂ ਤੰਗੀਆਂ ਤੁਰਸ਼ੀਆਂ ਪਿੰਡੇ ਦੇ ਹੰਡਾਈਆਂ ਹੋਈਆਂ ਨੇ ਤਾਂ ਇਹਦਾ ਫਿਰ ਬਿਜਲੀ ਹੁਣ ਮੈਂ ਬਿਜਲੀ ਵਾਲੇ ਬੋਰ ਵਾਲੇ ਨੂੰ ਕਿਹਾ ਮੈਂ ਮੰਗਾ ਸਾਰੀ ਦੁਨੀਆ ਦੇ ਦਫਤਰ 9 ਤੋਂ 5 ਲੱਗਦੇ ਨੇ ਦਿਨੇ ਤੁਸੀਂ ਕਿਸਾਨਾਂ ਦਾ ਦਫਤਰ ਰਾਤ ਨੂੰ ਕਿਉਂ 1:30 ਵਜੇ ਲਾਉਨੇ ਹੋ ਵੀ ਵੀ ਰਾਤ ਦੇ 2 ਵਜੇ ਲੈਟ ਆਉਗੀ ਮੰਗਾ ਦਿਨੇ ਲੈਟ ਦਿਓ ਦਿਨੇ ਆਉਂਦੀ ਹੈ ਨਾ ਇਹ ਉਹੀ ਬੰਦਾ ਸੁ ਕਰ ਸਕਦਾ ਜੀਨੇ ਇਹ ਰਾਤ ਨੂੰ 2 ਵਜੇ ਨੱਕੇ ਵੱਡੇ ਹੋਣ ਕੱਸੀਆਂ ਦਾ ਪਾਣੀ ਆ ਗਿਆ ਨਹਿਰਾਂ ਦਾ ਪਾਣੀ ਆ ਗਿਆ ਬਿਜਲੀ ਫ੍ਰੀ ਹੋ ਗਈ ਉਹੀ ਖੰਬੇ ਨੇ ਉਹੀ ਤਾਰਾ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਆਉਂਦੀ ਹੈ ਬਿਜਲੀ ਸੁਖਵੀਰੋ ਇਹਨਾਂ ਨੂੰ ਇਹ ਬੀਜੇਪੀ ਕਾਂਗਰਸ ਚਲੋ ਦੂਜਿਆਂ ਦਾ ਕੀ ਨਾ ਲੈਣਾ ਹੁਣ ਸੁਖਵੀਰ ਹੋਰ ਤਾਂ ਉਹਦਾ ਨਿਪਟ ਗਿਆ ਕੰਮ ਉਹ ਤਾਂ ਇੱਕ ਜੀਪ ਦੇ ਉੱਤੇ ਛੱਤ ਛੱਤ ਜੀ ਲਵਾ ਰੱਖੀ ਐ ਤੁਰਿਆ ਫਿਰਦਾ ਕੋਈ ਨਹੀਂ ਹੁੰਦਾ ਆਲੇ-ਦਾਲੇ ਉਹੀ ਦੁਕਾਨਾਂ ਨੂੰ ਹੀ ਐ ਕਰ ਦਿੰਦੀ ਕਿਕਲੀ ਕੁਬੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਉਹ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਬਿਕਰਮ ਭਾਈ ਮੇਰਾ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਹਾਏ ਰੱਬਾ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬਹੁਤ ਲੁੱਟੀ ਆ ਕੁੱਗੀ ਛਿੱਤਰ ਨਾਲ ਕੁੱਟੀ ਆ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੇ ਸੋਨਹਰ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਸ਼ਹਿਰੀ ਧੰਨਵਾਦ ਕਰਦੇ ਕਿਤਨਾ ਵੀ ਡੇਰੇ ਵਾਲਿਓ ਠੀਕ ਠਾਕ ਹੋ ਮਾਨ ਸਾਹਿਬ ਨੂੰ ਮੁੱਖ ਮੰਤਰੀ ਪੰਜਾਬ ਜੀ ਨੂੰ ਨਾਰਾ ਮਾਰ ਕੇ ਦੱਸਦੀ ਏ ਬਿਆਰ ਕੀ ਡੇਰਾ ਬਾਬਾ ਨਾਨਕ ਵਾਲਿਆਂ ਚ ਕਿੰਨਾ ਕਰੰਟਾ ਤਿਆਰੋ ਦੋਵੇਂ ਬਾਵਾ ਖੜੀਆਂ ਕਰਕੇ ਇਨਗਲਾ ਆਮ ਆਦਮੀ ਪਾਰਟੀ ਜਿੰਦਾਬਾਦ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਹਰ ਇੱਕ ਝਾੜੂ ਦੇ ਨਾਲ ਨਾਲ ਪੋਚਾ ਵੀ ਫੇਰ ਦਿਓ ਨੁੱਕਰਾਂ 'ਚ ਵੀ ਘੱਟਾ ਨਾ ਰਵੇ ਬਹੁਤ ਬਹੁਤ ਧੰਨਵਾਦ ਤੁਹਾਡਾ ਠੀਕ ਹੈ 4 ਜੂਨ 4 ਜੂਨ ਨੂੰ ਤੁਹਾਡੀ ਡਿਊਟੀ ਖਤਮ ਹੈ ਮੇਰੀ ਸ਼ੁਰੂ ਹੈ ਕਲਾਨੌਰ ਦੇ ਵਿਕਾਸ ਵਾਸਤੇ ਇਧਰੋਂ ਕਹਿੰਦੇ ਆ ਕਲਾਨੌਰ ਆਖਰੀ ਹੈ ਪਰ ਜੇ ਆਪਾਂ ਇਧਰੋਂ ਸੋਚੀਆ ਕਿ ਕਲਾਨੌਰ ਪਹਿਲਾ ਵੀ ਹੈ ਪਹਿਲੇ ਦੇ ਤੌਰ ਤੇ ਸੋਚਾਂਗੇ ਜੋ ਵਿਕਾਸ ਦੇ ਕੰਮ ਨੇ ਮੈਨੂੰ ਦੱਸਿਓ ਕਿ ਇਹਨਾਂ ਦੇ ਮੂੰਹ ਬੰਦ ਕਰੋ ਯਾਰ ਆ ਜਿਹੜੇ ਤੜਕੀ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ ਇਹਨਾਂ ਦੇ ਮੂੰਹ ਬੰਦ ਕਰ ਦਿਓ 4 ਜੂਨ ਤੋਂ ਬਾਅਦ ਸ਼ਹਿਰੀ ਦਿੱਲੀ ਹੋਊਗਾ ਔਰ ਮੋਦੀ ਦੀ ਸਰਕਾਰ ਬਣ ਨਹੀਂ ਰਹੀ ਆਪਣਾ ਦਿੱਲੀ ਦੀ ਸਰਕਾਰ ਚ ਹਿੱਸਾ ਹੋਊਗਾ ਮਜਾਲ ਹੈ ਕੋਈ 1 ਰੁਪਿਆ ਆਪਣਾ ਰੋਕ ਕੇ ਸਿਖਾ ਦੇ ਕੋਈ ਇਨਕਲਾਬ ਜੰਦਾਬਾ ਇਨਕਲਾਬ